ਫਗਵਾੜਾ ਨਜ਼ਦੀਕ ਪਿੰਡ ਨਸੀਰਾਬਾਦ ਵਿਖੇ ਪਿਛਲੇ ਕਈ ਦਿਨਾਂ ਤੋਂ ਹੋ ਰਹੀ ਬਾਰਿਸ਼ ਨਾਲ ਕਿਸਾਨਾਂ ਦੀਆਂ ਖਰਾਬ ਹੋ ਚੁੱਕੀਆਂ ਫਸਲਾਂ ਅਤੇ ਪਿੰਡ ਵਿੱਚ ਦਾਖਲ ਹੋਏ ਪਾਣੀ ਨਾਲ ਹੋਏ ਨੁਕਸਾਨ ਦਾ ਜਾਇਜ਼ਾ ਲੈਣ ਲਈ ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਪਿੰਡ ਵਿਖੇ ਪਹੁੰਚੇ। ਇਸ ਦੌਰਾਨ ਉਨ੍ਹਾਂ ਜਿੱਥੇ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ, ਉੱਥੇ ਹੀ ਉਨ੍ਹਾਂ ਵਿਸ਼ਵਾਸ ਦਿਵਾਇਆ ਕਿ ਇਹਨਾਂ ਮੁਸ਼ਕਲਾਂ ਦਾ ਹੱਲ ਪਹਿਲ ਦੇ ਆਧਾਰ ਤੇ ਕਰਵਾਇਆ ਜਾਵੇਗਾ। ਉਨ੍ਹਾਂ ਨਾਲ ਹੀ ਕਿਹਾ ਕਿ ਸਰਕਾਰ ਦਾ ਫਰਜ਼ ਬਣਦਾ ਹੈ ਕਿ ਕਿਸਾਨਾਂ ਤੇ ਪਿੰਡ ਵਾਸੀਆਂ ਦਾ ਜੋ ਨੁਕਸਾਨ ਹੋਇਆ ਹੈ, ਉਸ ਦਾ ਮੁਆਵਜ਼ਾ ਜਲਦ ਤੋਂ ਜਲਦ ਦੇਣ ਦੇ ਨਾਲ-ਨਾਲ ਪਸ਼ੂਆਂ ਦਾ ਚਾਰਾ ਤੇ ਲੋਕਾਂ ਦੇ ਖਾਣ ਪੀਣ ਦਾ ਸਮਾਨ ਉਹਨਾਂ ਤੱਕ ਪਹੁੰਚਾਇਆ ਜਾਵੇ। ਉਨ੍ਹਾਂ ਦੱਸਿਆ ਕਿ ਉਨ੍ਹਾਂ ਵੱਲੋਂ ਨਾਲ ਹੀ ਮਹਿਲਾਂ ਵਾਲੀ ਚੋਅ ਦਾ ਵੀ ਦੌਰਾ ਕੀਤਾ ਗਿਆ।
ਸਾਰੇ ਪਿੰਡਾਂ 'ਚ ਜਾਣ ਦਾ ਮੌਕਾ ਮਿਲਿਆ। ਬਹੁਤ ਸਾਰਾ ਨੁਕਸਾਨ ਲੋਕਾਂ ਦਾ ਹੋਇਆ ਔਰ ਬਹੁਤ ਸਾਰੇ ਕਿਸਾਨਾਂ ਨੇ ਦੇਖਿਆ, ਬਹੁਤ ਨੁਕਸਾਨ ਹੋਇਆ। ਔਰ ਉਸੇ ਮੁਤਾਬਕ ਮੈਂ ਗੱਲ ਕਰਨੀ ਚਾਹਾਂਗਾ ਕਿ ਜਿੰਨਾ ਨੁਕਸਾਨ ਹੋਇਆ, ਸਾਨੂੰ ਉਹ ਦੇਖ ਕੇ ਉਹਦਾ ਅੰਦਾਜ਼ਾ ਲੱਗਦਾ ਕਿ ਜ਼ਿਮੀਂਦਾਰਾਂ ਦਾ ਫਸਲ ਦਾ ਨੁਕਸਾਨ, ਜਾਨ ਮਾਲ ਦਾ ਨੁਕਸਾਨ, ਪਸ਼ੂਆਂ ਦਾ ਨੁਕਸਾਨ, ਚਾਰਾ ਨਹੀਂ ਮਿਲ ਰਿਹਾ, ਹੋਰ ਬਹੁਤ ਸਾਰਾ ਨੁਕਸਾਨ ਹੋਇਆ। ਇਹਦੀ ਵੱਡੇ ਲੈਵਲ 'ਤੇ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਵੱਧ ਤੋਂ ਵੱਧ ਇਹਦੀ ਮਦਦ ਕਰੇ। ਅੱਜ ਔਖੀ ਘੜੀ ਸਾਰਿਆਂ ਨੂੰ ਔਰ ਸਮਾਜ ਸੇਵੀ ਸੰਸਥਾਵਾਂ ਦਾ ਵੀ ਫਰਜ਼ ਬਣਦਾ ਹੈ ਕਿ ਵੱਧ ਤੋਂ ਵੱਧ ਇਹਨਾਂ ਲੋਕਾਂ ਦੀ ਮਦਦ ਕਰਨ ਤਾਂ ਕਿ ਪੰਜਾਬ ਦੇ ਲੋਕ।
ਸਰ, ਪਿੰਡ ਵਾਸੀਆਂ ਨੇ ਮੰਗ ਕੀਤੀ ਆ ਕਿ ਪਿੰਡ ਦਾ ਨਿਕਾਸ ਪਾਣੀ ਦਾ ਤੇ ਔਰ ਖੇਤਾਂ ਦਾ ਇਹ ਪਾਣੀ ਦੀ ਨਿਕਾਸੀ ਹੈ ਨਹੀਂ, ਜਿੰਨਾ ਫਸਲਾਂ ਕਾਫੀ ਡੁੱਬ ਗਈਆਂ ਆ।
ਇਹ ਪਿੰਡ 'ਚ ਮੈਂ ਬਹੁਤ ਵਾਰੀ ਆਇਆ, ਬਹੁਤ ਪੈਸਾ ਇਸ ਪਿੰਡ ਨੂੰ ਦਿੱਤਾ। ਲੋੜ ਤੋਂ ਵੱਧ ਮੈਂ ਪਿਛਲੀ ਵਾਰੀ ਇਹਨਾਂ ਨੂੰ ਪੈਸਾ ਦਿੱਤਾ ਸੀ। ਹੁਣ ਵੀ ਜਦੋਂ ਇੱਕ ਪਿੰਡ ਵਾਲੇ ਆਉਂਦੇ ਨੇ, ਸਾਰੇ ਕੰਮ ਕਰਦੇ ਆ। ਮੌਕੇ ਦੀ ਸਰਕਾਰ ਦਾ ਫਰਜ਼ ਬਣਦਾ ਕਿ ਸਾਰੇ ਕੰਮ ਕਰਾਵੇ। ਜਿਹੜੇ ਕੰਮ ਹੋਣ ਵਾਲੇ ਆ, ਉਹ ਵੀ ਮੌਕੇ ਆਉਣ ਤੇ ਸਾਰੇ ਕਰਾਵਾਂਗੇ।
ਸਰ, ਜਿੰਨੇ ਵੀ ਆਲੇ ਦੁਆਲੇ ਪਿੰਡ ਆ, ਪੰਜ ਸੱਤ ਪਿੰਡਾਂ ਦਾ, ਜਿਹਨਾਂ ਨੇ ਆਪਣੇ ਤੌਰ ਤੇ ਹੀ ਪੰਚਾਇਤ ਨੇ ਜਿਹੜਾ ਆ ਜੀਸੀਬੀ ਮੰਗਾ ਕੇ ਪਾਣੀ ਦੀ ਨਿਕਾਸੀ ਕਰਵਾਈ ਗਈ ਆ, ਪਰ ਸਰਕਾਰ ਵੱਲੋਂ ਹਜੇ ਤੱਕ ਕੋਈ ਵੀ ਇੱਥੇ ਅਧਿਕਾਰੀ ਨਹੀਂ ਪਹੁੰਚਿਆ ਤੁਹਾਡੇ ਤੋਂ ਇਲਾਵਾ।
ਲੋਕਾਂ ਦਾ ਜਜ਼ਬਾ ਹੈ, ਪੰਜਾਬ ਦੇ ਲੋਕੀ ਆਪਣੀ ਹਿੰਮਤ ਕਰ ਸਕਦੇ ਆ, ਆਪ ਹੀ ਆਪਣੇ ਕੰਮ ਆਪ ਸਵਾਰ ਸਕਦੇ ਆ। ਸਰਕਾਰ ਦਾ ਜ਼ਿੰਮੇਵਾਰੀ, ਸਰਕਾਰ ਨੂੰ ਡਿਊਟੀ ਆਪਣੀ ਕਰਨੀ ਚਾਹੀਦੀ ਹੈ। ਜੇ ਨਹੀਂ ਕਰਦੀ, ਲੋਕੀ ਫਿਰ ਵੀ ਕਰ ਰਹੇ ਨੇ ਪਰ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰੇ।
ਜੀ।
ਇਸ ਦੌਰਾਨ ਕਿਸਾਨ ਪਲਵਿੰਦਰ ਸਿੰਘ ਨੇ ਦੱਸਿਆ ਕਿ ਪਿੰਡ ਵਿੱਚ ਬਰਸਾਤੀ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ ਅਤੇ ਨਸੀਰਾਬਾਦ ਤੋਂ ਜੋ ਨਰੂੜ ਨੂੰ ਸੜਕ ਜਾਂਦੀ ਹੈ, ਉਸ ਉੱਪਰ ਜੋ ਪਾਣੀ ਦੀ ਨਿਕਾਸੀ ਲਈ ਸੀਮਟ ਦੇ ਪਾਈਪ ਪਾਏ ਗਏ ਹਨ, ਉਸ ਦੀ ਨਿਕਾਸੀ ਲਈ ਉਹ ਪਾਈਪ ਇਸੇ ਤਰ੍ਹਾਂ ਹੀ ਪਏ ਰਹਿਣ ਤਾਂ ਜੋ ਖੇਤਾਂ ਵਿੱਚ ਦਾਖਲ ਹੋਇਆ ਪਾਣੀ ਨਿਕਲ ਸਕੇ। ਪਿੰਡ ਨਸੀਰਾਬਾਦ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਅਸੀਂ ਉਹਦੇ ਬਾਰੇ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਪਿਛਲੇ ਕੁਝ ਦਿਨਾਂ ਤੋਂ ਸਾਰੇ ਪੰਜਾਬ 'ਚ ਬਾਰਿਸ਼ ਹੋ ਰਹੀ ਹੈ ਜੀ।
ਜੀ।
ਸਾਡੇ ਵੀ ਇੱਥੇ ਬਹੁਤ ਜ਼ਿਆਦਾ ਭਾਰੀ ਤੋਂ ਭਾਰੀ ਬਾਰਿਸ਼ ਹੋਈ ਆ। ਉਹਦੇ ਨਾਲ ਕੁਝ ਫਸਲਾਂ ਦਾ ਵੀ ਜ਼ਿਆਦਾ ਨੁਕਸਾਨ ਹੋਇਆ ਜੀ। ਤੇ ਪਿੰਡ 'ਚ ਤਾਂ ਕੰਧਾਂ ਵੀ ਇੱਕ ਦੋ ਕੁ ਡਿੱਗੀਆਂ, ਹੁਣ ਵੀ ਪਾਣੀ ਬਹੁਤ ਜ਼ਿਆਦਾ ਭਰਿਆ ਹੈ। ਸਾਡੇ ਚੋਅ ਦੇ ਵਿੱਚ ਵੀ ਪਾਣੀ ਆਉਣ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਫਸਲਾਂ ਦਾ।
ਜੀ।
ਤੇ ਉਹ ਸੋਮ ਪ੍ਰਕਾਸ਼ ਜੀ ਸਾਬਕਾ ਕੇਂਦਰੀ ਮੰਤਰੀ ਜੀ ਦਾ ਮੌਕਾ ਦੇਖਣ ਆਏ ਸੀ।
ਪਹਿਲਾਂ ਵੀ ਸਾਡੇ ਇਹਨਾਂ ਨੇ ਜਿਹੜੇ ਪਿੰਡ ਦੇ ਮਸਲੇ ਆ ਪਹਿਲ ਦੇ ਆਧਾਰ ਤੇ ਹੱਲ ਕੀਤੇ ਆ। ਹੁਣ ਵੀ ਸਾਨੂੰ ਵਿਸ਼ਵਾਸ ਦਵਾਇਆ ਉਹਨਾਂ ਨੇ ਵੀ ਜਿਹੜੀ ਤੁਹਾਡੀ ਮੰਗ ਹੈ ਤੁਹਾਡੀ ਅਸੀਂ ਵੀ ਪੂਰੀ ਕਰਾਵਾਂਗੇ।
ਜੀ।
ਸਾਡੇ ਜਿਹੜੇ ਮਸਲੇ ਰੱਖੇ ਆ, ਸਾਡੇ ਸੜਕ ਦਾ ਜਿੱਦਾਂ ਇੱਕ ਮਸਲਾ ਸੀਗਾ ਜੀ।
ਜੀ।
ਬਾਕੀ ਹੋਰ ਜਿਹੜੇ ਨੁਕਸਾਨ ਹੋਏ ਉਹਦੇ ਬਾਰੇ ਸਾਰਾ ਉਹਨਾਂ ਨੇ ਦੱਸਿਆ ਵੀ ਤੁਹਾਡੇ ਜੋ ਵੀ ਤੁਹਾਡੀ ਅਸੀਂ ਹੈਲਪ ਆ ਤੁਹਾਡੀ ਪੂਰੀ ਕਰਾਂਗੇ ਜੀ। ਇੱਕ ਜਿਹੜੇ ਪਿੰਡ ਸਾਡੇ ਜਿੱਦਾਂ ਬੰਨ੍ਹ ਆ, ਬੰਨ੍ਹ ਮਜ਼ਬੂਤ ਕਰਾਉਣ ਲਈ ਜੀ।
ਜੀ।
ਇੱਕ ਡਰੇਨ ਦੇ ਵਿੱਚ ਦਰਖਤ ਆ ਸਾਡੇ ਬਹੁਤ, ਜਿੱਦਾਂ ਵੀ ਡਰੇਨ ਦੀ ਸਫਾਈ ਹੋ ਜਾਵੇ ਚੰਗੀ ਤਰ੍ਹਾਂ ਤੇ ਬਾਕੀ ਇੱਕ ਸਾਡੇ ਜਿਹੜੇ ਸੜਕਾਂ ਦੇ ਕੁਝ ਤਾਂ ਪੁਲੀਆਂ ਲੱਗੀਆਂ, ਸੜਕ ਨਾਲ ਪਾਣੀ ਡੱਬ ਰਹੀ ਹੈ, ਇੱਕ ਸਾਡੀ ਉਹ ਸਮੱਸਿਆ ਬੜੀ ਹੈ ਜੀ।
ਜੀ। ਜੀ।
ਜਲੇੜੇ ਵਾਲੇ ਪਿੱਛੋਂ ਜਨੋਏ ਤੋਂ ਜਲੇੜਾ, ਜਲੇੜੇ ਤੋਂ ਸਾਡੇ ਪਿੰਡ ਚੋਅ ਦੇ ਪਰਲੇ ਪਾਸੇ ਪਾਣੀ ਆ ਰਿਹਾ ਹੈ। ਉਹ ਜਿੱਦਾਂ ਕੁਝ ਬੰਦੇ ਜਿਹੜੇ ਡੱਕ ਰਹੇ ਆ ਵੀ ਪਾਣੀ ਅਸੀਂ ਨਹੀਂ ਗਾਂਹ ਜਾਣ ਦੇਣਾ ਉਹ ਅਸੀਂ ਕਹਿੰਦੇ ਵੀ ਸਾਡਾ ਪਹਿਲ ਦੇ ਆਧਾਰ ਤੇ ਉਹ ਵੀ ਸਾਡਾ ਮਸਲਾ ਹੱਲ ਕਰਾਇਆ ਜਾਵੇ।
ਜੀ।
ਜਿਹੜਾ ਪਾਣੀ ਆ ਸੜਕ ਤੋੜ ਕੇ ਜਾਂ ਕਿਸੇ ਤਰ੍ਹਾਂ ਵੀ ਸਾਡਾ ਜਿਹੜਾ ਪਾਣੀ ਪਾਰ ਕਰਾਇਆ ਜਾਵੇ। ਪਿਛਲੇ ਪਾਸੇ ਸਾਰੀਆਂ ਫਸਲਾਂ ਡੁੱਬੀਆਂ ਪਈਆਂ ਜੀ। ਨਸੀਰਾਬਾਦ ਦੀ ਨੁਕਸਾਨ ਹੋਣ ਤੋਂ ਬਚਾਇਆ ਜਾਵੇ।